ਇਸ ਸਮੇਂ ਅਸੀਂ ਜਿਹੜਾ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਮਾਛੀਕੇ ਵਿਖੇ ਸਰਦਾਰ ਸੁਖਵਿੰਦਰ ਸਿੰਘ ਜੀ ਦੇ ਘਰ ਮੌਜੂਦ ਹੈਗੇ ਆ। ਹਾਲਾਤ ਦੇਖ ਸਕਦੇ ਹੋ, ਜਿਹੜਾ ਏਰੀਆ ਹੈਗਾ ਹੜ੍ਹ ਪੀੜਤ ਏਰੀਆ ਹੈਗਾ, ਲਗਭਗ ਸਾਰਾ ਹੀ ਖੇਤਰ ਹੜ੍ਹ ਦੀ ਲਪੇਟ ਦੇ ਵਿੱਚ ਆਇਆ। ਸਾਹਮਣੇ ਤੁਸੀਂ ਬਣ ਦੇਖ ਸਕਦੇ ਹੋ ਜਿਸ ਦੇ ਅੰਦਰ ਇਹ ਘਰ ਪੈਂਦਾ ਹੈ ਤੇ ਘਰ ਦੇ ਹਾਲਾਤ ਤੁਸੀਂ ਬਾਖੂਬ ਜਾਣਦੇ ਹੋ ਕਿ ਕਿਸ ਤਰ੍ਹਾਂ ਦਰਦਨਾਕ ਹਾਲਾਤ ਨੇ। ਜਿਹੜੇ ਹਾਲਾਤ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕੈਮਰੇ ਦੇ ਰਾਹੀਂ, ਕੰਧਾਂ ਡਿੱਗ ਚੁੱਕੀਆਂ ਨੇ, ਦੇਖ ਸਕਦੇ ਹੋ ਸਾਹਮਣੇ ਕਿੰਨੀ ਕਲਾਲੀ ਜਮ੍ਹਾਂ ਹੋ ਚੁੱਕੀ ਹੈ। ਇਸ ਸਾਈਡ ਤੂੜੀ ਸੀਗੀ, ਤੂੜੀ ਵਾਲੀ ਸਾਈਡ ਜ਼ਰੂਰ ਕੈਮਰਾ ਘੁਮਾ ਦਿੱਤਾ ਜਾਵੇ। ਤੂੜੀ ਸਾਰੀ ਦੀ ਸਾਰੀ ਖਰਾਬ ਹੋ ਚੁੱਕੀ ਹੈ, ਪਸ਼ੂਆਂ ਦੇ ਲਈ ਜੋ ਤੂੜੀ ਸੀਗੀ। ਅਸੀਂ ਇਸ ਸਮੇਂ ਜਿਹੜੇ ਸਾਡੇ ਨਾਲ ਸੁਖਵਿੰਦਰ ਸਿੰਘ ਜੀ ਤੇ ਉਹਨਾਂ ਦੀ ਧਰਮ ਪਤਨੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਲਾਤ ਇੱਕ ਵਾਰੀ ਕਮਰਿਆਂ ਦੇ ਜ਼ਰੂਰ ਦਿਖਾ ਦਿੱਤੇ ਜਾਣ। ਦੇਖ ਸਕਦੇ ਹੋ ਕਿ ਕਮਰਿਆਂ ਦੇ ਹਾਲਾਤ ਕਿਸ ਤਰ੍ਹਾਂ ਬਣੇ ਹੋਏ ਨੇ। ਇਸ ਜਗ੍ਹਾ ਤੇ ਜਿਹੜਾ ਕਿੰਨਾ ਕਿੰਨਾ ਪਾਣੀ ਰਿਹਾ ਹੋਊਗਾ ਉਸ ਸਮੇਂ, ਜਿਸ ਸਮੇਂ ਹੜ੍ਹ ਦੇ ਗੰਭੀਰ ਹਾਲਾਤ ਸੀਗੇ। ਦੂਸਰੇ ਕਮਰੇ ਦੀ ਜੇ ਗੱਲ ਕੀਤੀ ਜਾਵੇ ਤਾਂ ਦੂਸਰੇ ਕਮਰੇ ਦੇ ਉੱਪਰ ਜਿਹੜਾ ਉੱਚਾ ਥਾਂ ਕਰਕੇ ਇੱਟਾਂ ਜੋੜ ਕੇ ਜਿਹੜਾ ਸਮਾਨ ਜੋੜਿਆ ਗਿਆ ਸੀ, ਪਰ ਉਹ ਸ਼ਾਇਦ ਅੰਦਰ ਮੰਜਾ ਡਿੱਗਣ ਕਾਰਨ ਜਿਹੜਾ ਗੇਟ ਲੋਕ ਹੋ ਗਿਆ। ਇਸ ਸਾਈਡ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜਾ ਫਰਿੱਜ ਨੂੰ ਉੱਚਾ ਕੀਤਾ ਗਿਆ, ਇੱਟਾਂ ਜੋੜ ਕੇ ਰਾਸ਼ਨ ਜਿਹੜਾ ਜਿੰਨਾ ਕੁ ਪੇਟੀ ਸੀਗੀ ਜਾਂ ਹੋਰ ਰਸਦ ਸੀਗੀ, ਜੋ ਘਰ ਦੇ ਜ਼ਰੂਰੀ ਵਸਤਾਂ ਸੀਗੀਆਂ, ਉੱਚੀਆਂ ਜੋੜ ਕੇ ਜਿਹੜਾ ਰੱਖੀਆਂ ਗਈਆਂ ਨੇ ਤਾਂ ਕਿ ਕਿਸੇ ਨਾ ਕਿਸੇ ਤਰ੍ਹਾਂ ਹੜ੍ਹ ਦੇ ਪਾਣੀ ਤੋਂ ਜਿਹੜਾ ਬਚਾਇਆ ਜਾ ਸਕੇ। ਵਾਸ਼ਿੰਗ ਮਸ਼ੀਨ ਹੈਗੀ ਹੈ, ਫਰਿੱਜ ਹੈਗੀ ਹੈ, ਕਿੰਨਾ ਕੁਝ ਜਿਹੜਾ ਇਸ ਹੜ੍ਹ ਦੀ ਲਪੇਟ ਦੇ ਵਿੱਚ ਆਇਆ। ਸਾਰੀ ਗੱਲਬਾਤ ਕਰਦੇ ਹਾਂ, ਸਾਡੇ ਨਾਲ ਜਿਹੜੇ ਸਰਦਾਰ ਸੁਖਵਿੰਦਰ ਸਿੰਘ ਜੀ ਤੇ ਉਹਨਾਂ ਦੀ ਧਰਮ ਪਤਨੀ ਮੌਜੂਦ ਹੈਗੇ ਆ। ਭਾਈ ਸਾਹਿਬ, ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਮਾਛੀਕਾ ਜੀ।
ਠੀਕ ਹੈ ਜੀ, ਇਸ ਜਗ੍ਹਾ ਤੇ ਅੱਜ ਪਹੁੰਚੇ ਹਾਂ ਆਪਾਂ, ਤੁਹਾਡਾ ਘਰ ਹੈ। ਤੁਸੀਂ ਇਸ ਸਮੇਂ ਕਿੱਥੇ ਰਹਿ ਰਹੇ ਹੋ ਜੀ?
ਅਸੀਂ ਮਤਲਬ ਬੰਦ ਤੇ ਬੰਦ ਬੱਸ ਅੱਡਾ, ਉਹਦੇ ਵਿੱਚ ਬੈਠੇ ਹਾਂ ਜੀ।
ਬੱਸ ਅੱਡੇ ਤੇ ਰਹਿ ਰਹੇ ਹੋ?
ਹਾਂਜੀ।
ਠੀਕ ਹੈ। ਇਹ ਤੁਹਾਡੇ ਘਰੇ ਕਿੰਨਾ ਕਿੰਨਾ ਪਾਣੀ ਸੀਗਾ ਜਦੋਂ ਗੰਭੀਰ ਹਾਲਾਤ ਸੀਗੇ?
ਪਾਣੀ ਪਹਿਲਾਂ ਨਹੀਂ ਹੈ, ਜੇ ਬਾਅਦ ਚ ਮਤਲਬ ਜਦੋਂ ਸਮਾਨ ਕੱਢਿਆ ਉਦੋਂ ਮਤਲਬ ਕਾਫੀ ਹੋ ਗਿਆ, ਯਾਨੀ ਕਿ 2 3-3 ਫੁੱਟ ਅੰਦਰਾਂ ਦੇ ਵਿੱਚ ਪਾਣੀ ਹੋ ਗਿਆ। ਕਮਰਿਆਂ ਵਿੱਚ 3-3 ਫੁੱਟ।
ਹਾਂਜੀ। ਇੱਥੇ ਤਾਂ 5-5 ਫੁੱਟ ਜਿੱਦਾਂ 6-6 ਫੁੱਟ ਦੇ ਨਿਸ਼ਾਨ ਹੈਗੇ
ਹਾਂਜੀ, ਨਿਸ਼ਾਨ ਹੈਗੇ ਥੱਲੇ। ਹਾਂਜੀ।
ਤੇ ਸਮਾਨ ਜਿੱਦਾਂ ਟਾਈਮ ਮੌਕਾ ਹੀ ਨਹੀਂ ਮਿਲਿਆ ਬਾਹਰ ਕੱਢਣ ਦਾ, ਕੀ ਚੱਕਰ ਚੱਲਿਆ? ਕਿ
ਮੋਟਾ ਮੋਟਾ ਕੱਢ ਲਿਆ, ਬਾਕੀ ਜਿਹੜਾ ਨਿੱਕਾ ਨਿੱਕਾ ਉੱਚਾ ਕਰਕੇ ਰੱਖਤਾ।
ਅੱਛਾ ਜੀ।
ਬਾਕੀ ਸਾਰਾ ਮੈਂ ਵੀ ਨਹੀਂ ਪੀਸ ਉਤਰਾਉਣਾ ਕੱਢਣ ਦਾ।
ਠੀਕ ਹੈ ਜੀ।
ਤੇ ਫਿਰ ਬਾਕੀ ਫਿਰ ਉੱਚਾ ਕਰਤਾ ਸੀ ਅਸੀਂ।
ਠੀਕ। ਮਾਲ ਡੰਗਰ ਕਿਵੇਂ ਕੱਢਿਆ ਬਾਹਰ, ਪਸ਼ੂ ਕਿੰਨੇ ਹੈਗੇ ਆ?
ਪਸ਼ੂ ਆਪਣੇ ਕੋਲ 6-7 ਹੈਗੇ ਆ।
ਅੱਛਾ ਜੀ।
ਹਾਂਜੀ।
ਤੇ ਉਹ ਸੁਰੱਖਿਅਤ ਬਾਹਰ ਕੱਢ ਲਏ?
ਉਹ ਹਾਂ, ਕਾਮਲਾ ਤੋਂ ਲਾਗੇ ਪਿੰਡ ਪੈਂਦਾ, ਉੱਥੇ ਭੇਜਤੇ ਸੀਗੇ।
ਅੱਛਾ ਜੀ, ਰਿਸ਼ਤੇਦਾਰੀ ਚ?
ਹਾਂਜੀ, ਰਿਸ਼ਤੇਦਾਰੀ 'ਚ।
ਠੀਕ ਹੈ, ਠੀਕ ਹੈ। ਭੈਣ ਜੀ, ਕੀ ਨਾਮ ਆਪਣਾ ਜੀ?
ਰਾਜਵਿੰਦਰ ਕੌਰ ਜੀ।
ਠੀਕ ਹੈ। ਘਰ ਜਿਹੜਾ ਹੈਗਾ ਸੁਪਨਿਆਂ ਦਾ ਘਰ ਹੁੰਦਾ, ਸਾਰੀ ਜ਼ਿੰਦਗੀ ਜਿਹੜੀ ਮਿਹਨਤ ਕਰਕੇ ਆਪਾਂ ਘਰ ਬਣਾਉਂਦੇ ਆ, ਪਰ ਜਦੋਂ ਇਹੋ ਜਿਹੇ ਗੰਭੀਰ ਹਾਲਾਤ ਬਣਦੇ ਨੇ, ਉਹਨਾਂ ਹਾਲਾਤਾਂ ਦੇ ਵਿੱਚ ਜਿਹੜਾ ਹੁਣ ਹੜ੍ਹ ਦੇ ਹਾਲਾਤ ਬਣੇ ਨੇ, ਹੜ੍ਹ ਦੇ ਵਿੱਚ ਕਿੱਦਾਂ ਜਿਹੜੇ ਬੁਰੇ ਹਾਲ ਹੋਏ ਨੇ ਘਰ ਦੇ, ਕਿਸ ਤਰ੍ਹਾਂ ਦੇਖਦੇ ਹੋ? ਕਿੰਨਾ ਕਿੰਨਾ ਪਾਣੀ ਸੀ ਉਸ ਸਮੇਂ ਇੱਥੇ ਜੀ?
ਹਾਂਜੀ, 4-5 ਫੁੱਟ ਹੈਗਾ ਸੀ ਜੀ।
ਘਰੇ?
ਹਾਂਜੀ, ਅੰਦਰਾਂ 'ਚ।
ਠੀਕ। ਜਦੋਂ ਤੁਸੀਂ ਮਾਲ ਡੰਗਰ ਪਸ਼ੂ ਕੱਢੇ ਨੇ ਉਦੋਂ ਕਿੰਨਾ ਪਾਣੀ ਸੀਗਾ ਜੀ?
ਉਦੋਂ 4-4 ਫੁੱਟ ਸੀ।
4 ਫੁੱਟ ਸੀਗਾ ਪਾਣੀ।
ਹਾਂਜੀ।
ਤੇ ਕਿਵੇਂ ਕੱਢੇ ਬਾਹਰ, ਕੀ ਚੱਕਰ ਸੀਗਾ, ਮਤਲਬ ਕਿੱਦਾਂ ਕਿਸੇ ਨੇ ਮਦਦ ਕੀਤੀ ਜਾਂ ਆਪਣੇ ਆਪ ਹੀ ਤੁਸੀਂ ਕੱਢ ਲਏ ਜੀ?
ਹਾਂਜੀ, ਨਹੀਂ, ਆਪ ਹੀ ਅਸੀਂ ਕੱਢ ਲਏ ਸੀ।
ਆਪ ਹੀ ਕੱਢੇ ਜੀ?
ਹਾਂਜੀ।
ਠੀਕ ਹੈ। ਤੇ ਕਹਿ ਰਹੇ ਸੀਗੇ ਜਦੋਂ ਮਾਲ ਡੰਗਰ ਜਦੋਂ ਪਾਣੀ ਯਕਦਮ ਆਉਂਦਾ, ਬਾਰਿਸ਼ਾਂ ਬਹੁਤ ਤੇਜ਼ ਸੀਗੀਆਂ ਤੇ ਵੇਟ ਨਹੀਂ ਕੀਤੀ ਜਾਂ ਯਕਦਮ ਹੀ ਉਦੋਂ ਤੋਂ ਮੌਜੂਦਾ ਹਾਲਾਤਾਂ ਬਾਰੇ ਜਾਣਕਾਰੀ ਦਿਓ ਜੀ।
ਹਾਂਜੀ, ਨਹੀਂ, ਚਾਰ ਚੁਫੇਰੋਂ ਪਾਣੀ ਯਕਦਮ ਹੀ ਸਾਨੂੰ ਇੱਥੇ ਆਉਣ ਲੱਗਾ।
ਘੇਰਿਆ?
ਹਾਂਜੀ।
ਠੀਕ।
ਚਾਰੇ ਪਾਸਿਓਂ ਪਾਣੀ ਸਾਨੂੰ ਘੇਰ ਲੈਂਦਾ ਹਰ ਸਾਲ।
ਪਹਿਲਾਂ ਮੌਕਾ ਨਹੀਂ ਮਿਲਿਆ ਬਾਹਰ ਨਿਕਲਣ ਠੀਕ ਹੈ।
ਹਾਂਜੀ। ਨਹੀਂ, ਪਹਿਲਾਂ ਮੌਕਾ ਨਹੀਂ ਮਿਲਿਆ।
ਕਿੰਨੇ ਪਸ਼ੂ ਆ ਜੀ?
ਪੰਜ ਛੇ ਹੈਗੇ ਆ ਜੀ।
ਠੀਕ ਹੈ। ਹੁਣ ਹਾਲਾਤ ਦੇਖੇ ਨੇ, ਕੰਧਾਂ ਡਿੱਗ ਚੁੱਕੀਆਂ ਨੇ, ਘਰ ਦੇ ਕਿਵੇਂ ਹਾਲਾਤ ਨੇ, ਮਤਲਬ ਕਹਿ ਸਕਦੇ ਹਾਂ?
ਘਰ ਦੇ ਹਾਲਾਤ ਬਹੁਤ ਮਾੜੇ ਆ ਸਾਡੇ। ਜਿਸ ਤਰ੍ਹਾਂ ਵੀ ਮਦਦ ਕਰਨੀ ਚਾਹੁੰਦਾ ਕੋਈ, ਉੱਦਾਂ ਹੀ ਕਰੇ।
ਕਿਸ ਤਰ੍ਹਾਂ ਦੀ ਮਦਦ ਚਾਹੁੰਦੇ ਹੋ?
ਸਾਨੂੰ ਕਮਰੇ ਕੁਮਰੇ ਬਣਾ ਕੇ ਕੋਈ ਦਿੱਤੇ ਜਾਣ ਤੇ ਕੋਈ ਮਦਦ ਸਾਡੀ ਹੋ ਜੇ।
ਠੀਕ ਹੈ। ਨਹੀਂ, ਹਾਲਾਤ ਤਾਂ ਜਿੱਦਾਂ 2023 ਦੇ ਵਿੱਚ ਪਾਣੀ ਆ, ਅੱਜ ਫਿਰ 25 ਦੇ ਵਿੱਚ ਪਾਣੀ ਆਇਆ, ਕਮਰੇ ਬਣ ਜਾਂਦੇ ਨੇ, ਫਿਰ ਲਪੇਟ ਦੇ ਵਿੱਚ ਆਉਣਗੇ। ਕੋਈ ਬਾਹਰ ਜਿੱਦਾਂ ਕੋਈ ਥਾਂ ਨਹੀਂ ਜਿਵੇਂ ਹੈਗਾ ਜਾਂ ਕੋਈ ਆਪਾਂ ਸੁਰੱਖਿਅਤ ਥਾਂ ਤੇ ਪਹੁੰਚ ਸਕੇ ਕਿਸੇ ਨਾ ਕਿਸੇ ਤਰ੍ਹਾਂ।
ਹਾਂਜੀ, ਬਾਹਰ ਕੋਈ ਥਾਂ ਬਣ ਜੇ ਨਾ ਸਾਨੂੰ ਤੇ ਉੱਥੇ ਚੱਲ ਕਮਰੇ ਸਾਨੂੰ ਬਣਾ ਕੇ ਦਿੱਤੇ ਜਾਣ।
ਸਰਕਾਰ ਤੋਂ ਕਿਤੇ ਮੰਗ ਨਹੀਂ ਕੀਤੀ ਜਾਂ ਅਧਿਕਾਰੀਆਂ ਤੋਂ ਮੰਗ?
ਨਹੀਂ, ਕਿ ਸਾਡੇ ਨਹੀਂ ਕਿਸੇ ਨੇ ਸੁਣੀ ਨਹੀਂ ਗੀ।
ਨਹੀਂ ਸੁਣੀ?
ਨਹੀਂ।
ਮੰਗ ਰੱਖੀ ਹੈ?
ਹਾਂਜੀ।
ਠੀਕ ਹੈ। ਜਿੱਦਾਂ ਪੰਚਾਇਤਾਂ ਦੇ ਵੱਲੋਂ ਪੰਜ ਪੰਜ ਮਰਲੇ ਥਾਂ ਮਿਲਦਾ, 10-10 ਮਰਲੇ ਥਾਂ ਮਿਲਦਾ, ਉੱਦਾਂ ਮੰਗ ਕਰਦੇ ਹੋ ਕਿ ਸਾਨੂੰ ਵੀ ਥਾਂ ਮਿਲਣਾ ਚਾਹੀਦਾ ਤਾਂ ਕਿ ਅਸੀਂ ਆਪਣੇ ਬੱਚਿਆਂ ਨੂੰ ਸੁਰੱਖਿਅਤ ਕਰ ਸਕੀਏ, ਮਾਲ ਡੰਗਰ ਨੂੰ ਸੁਰੱਖਿਅਤ ਕਰ ਸਕੀਏ, ਕਿਉਂਕਿ ਆਏ ਸਾਲ ਹੀ ਜਿਹੜਾ ਹੜ੍ਹ ਦੀ ਲਪੇਟ ਦੇ ਵਿੱਚ ਏਰੀਆ ਆਉਂਦਾ?
ਹਾਂਜੀ, ਅਸੀਂ ਕਿਹਾ ਸੀ ਜੀ ਵੀ ਸਾਨੂੰ ਪੰਜ ਪੰਜ ਮਰਲੇ ਥਾਂ ਦੇ ਦਿਓ ਸਰਕਾਰੀ ਚੋਂ।
ਅੱਛਾ। ਅੱਛਾ ਜੀ।
ਪਰ ਦਿੱਤਾ ਨਹੀਂ ਅੱਜ ਤੱਕ ਕਿਸੇ ਨੇ।
ਹੁਣ ਮੰਗ ਕਰਦੇ ਹੋ ਮਿਲਣਾ ਚਾਹੀਦਾ?
ਹਾਂਜੀ, ਹੁਣ ਮੰਗ ਕਰਦੇ ਹਾਂ।
ਠੀਕ ਹੈ। ਤੇ ਸਰਕਾਰ ਵੱਲੋਂ ਕਮਰੇ ਵੀ ਪਵਾ ਕੇ ਦਿੱਤੇ ਜਾਣ?
ਹਾਂਜੀ।
ਠੀਕ ਹੈ। ਬੱਚੇ ਕਿੰਨੇ ਆ ਜੀ ਤੁਹਾਡੇ?
ਬੱਚੇ ਦੋ ਆ ਜੀ।
ਅੱਛਾ, ਠੀਕ ਹੈ। ਬੱਚੇ ਬਾਹਰ ਸੇਫਲੀ ਕੱਢ ਲਏ ਸੀਗੇ?
ਹਾਂਜੀ, ਬੱਚੇ ਪਾਣੀ 'ਚ ਬਾਹਰ ਕੱਢੇ ਉਦੋਂ ਹੀ।
ਅੱਛਾ।
ਹਾਂਜੀ।
ਹੁਣ ਕਿਤੇ ਸੁਰੱਖਿਅਤ ਜਗ੍ਹਾ ਤੇ ਭੇਜੇ?
ਹਾਂਜੀ, ਕੰਬਲ ਵਾਲੇ ਆ ਗੁੜੀਆ ਤੇ ਬੱਚਾ ਮੁੰਡਾ ਸਾਡੇ ਕੋਲ ਆ।
ਠੀਕ ਹੈ ਜੀ।
ਅੱਡੇ ਤੇ ਬੈਠੇ ਬੰਨ੍ਹ ਦੇ ਉੱਤੇ ਜੀ।
ਠੀਕ ਹੈ ਜੀ। ਬੰਨ੍ਹ ਦੇ ਉੱਤੇ ਅੱਡੇ ਤੇ, ਸਰਕਾਰੀ ਅੱਡੇ ਤੇ?
ਹਾਂਜੀ, ਸਰਕਾਰੀ ਅੱਡੇ ਤੇ ਬੈਠੇ।
ਠੀਕ। ਰਾਹਤ ਕੈਂਪ 'ਚ ਪਹੁੰਚ ਨਹੀਂ ਕੀਤੀ ਜਾਂ ਕਿੱਥੇ ਸਰਕਾਰ ਕਹਿ ਰਹੀ ਹੈ ਅਸੀਂ ਥਾਵਾਂ ਦਿੱਤੀਆਂ ਨੇ, ਸੁਰੱਖਿਅਤ ਥਾਵਾਂ ਦਿੱਤੀਆਂ ਨੇ, ਉੱਥੇ ਬੈਠੋ ਤੁਸੀਂ, ਆਪਣਾ ਤੁਹਾਨੂੰ ਸਾਰਾ ਜਿਹੜਾ ਰਿਜ਼ਕ, ਰਾਸ਼ਨ, ਰਾਹਤ ਜਿਹੜੀ ਮਿਲੇਗੀ ਸਮੱਗਰੀ?
ਨਹੀਂ, ਸਾਨੂੰ ਨਹੀਂ ਮਿਲਦਾ, ਇੱਥੋਂ ਤੱਕ ਪਹੁੰਚ ਹੀ ਨਹੀਂ ਹੋਈ ਤੇ ਨਾ ਸਾਨੂੰ ਕਿਹਾ ਹੀ ਕਿਸੇ ਨੇ ਵੀ ਉੱਥੇ ਆ ਜਾਓ ਤੁਸੀਂ।
ਅੱਛਾ ਜੀ।
ਹਾਂਜੀ।
ਕੋਈ ਸਰਕਾਰੀ ਅਧਿਕਾਰੀ ਵੀ ਨਹੀਂ ਤੁਹਾਡੇ ਤੱਕ?
ਨਹੀਂ, ਸਾਡੇ ਕੋਲ ਕੋਈ ਨਹੀਂ ਪਹੁੰਚਿਆ।
ਠੀਕ। ਸੁਖਵਿੰਦਰ ਸਿੰਘ ਜੀ, ਬੱਚਿਆਂ ਦਾ ਦੱਸਿਆ ਕਿ ਬੱਚੇ ਵੀ ਜਿਹੜਾ ਪਾਣੀ ਦੀ ਲਪੇਟ ਦੇ ਵਿੱਚ ਆਏ, ਉਹਨਾਂ ਨੂੰ ਸੁਰੱਖਿਅਤ ਬਾਹਰ ਕੱਢਿਆ। ਹੁਣ ਕੀ ਮੰਗ ਕੀ ਕਰਦੇ ਹੋ ਸਰਕਾਰ ਤੋਂ ਜੀ?
ਮੰਗ ਇਹੀ ਕਰਦੇ ਹਾਂ ਵੀ ਜਿਸ ਤਰ੍ਹਾਂ ਪਾਣੀ ਆਉਂਦਾ ਸਾਨੂੰ ਮਤਲਬ ਬਹੁਤ ਔਖਾ ਮੁਸੀਬਤ 'ਚ ਹੈ ਨਾ।
ਅੱਛਾ ਜੀ।
ਤੇ ਅਸੀਂ ਆਨੇ ਵੀ ਜਰਾ ਕੋਈ ਸਹਾਇਤਾ ਹੋਵੇ ਮਿਲ ਜੇ ਤੇ ਆਪਾਂ ਜਿਹੜਾ ਬਾਹਰ ਤੋਂ ਮਕਾਨ ਪਾ ਕੇ ਤਾਂ ਆਪਾਂ ਬਾਹਰ ਬਹਿ ਸਕੀਏ।
ਜੀ। ਜ਼ਿਮੀਂਦਾਰ ਪਰਿਵਾਰ?
ਹਾਂਜੀ, ਜ਼ਿਮੀਂਦਾਰ।
ਕਿੰਨੀ ਜ਼ਮੀਨ ਹੈ ਆਪਣੇ ਕੋਲ?
ਜ਼ਮੀਨ ਆਪਣੇ ਕੋਲ ਇੱਕ ਕਿੱਲਾ ਹੀ ਹੈ ਕੋਈ।
ਕਿੱਲਾ ਇੱਕ ਜ਼ਮੀਨ।
ਹਾਂਜੀ।
ਤੇ ਉਹ ਵੀ ਜਿਹੜਾ ਹੜ੍ਹ ਦੀ ਲਪੇਟ ਦੇ ਵਿੱਚ ਹੀ ਆਇਆ?
ਹਾਂਜੀ, ਉਹ ਵੀ ਕਿੱਲਾ ਹੜ੍ਹ ਦੀ ਲਪੇਟ 'ਚ ਹੈ।
ਠੀਕ ਹੈ। ਫਸਲ ਬਰਬਾਦ ਹੋ ਗਈ?
ਫਸਲ ਬਰਬਾਦ ਹੋ ਗਈ।
ਪਸ਼ੂ ਕਿੰਨੇ ਆ ਜੀ?
ਘਰੋਂ ਬੇਘਰ ਹੋ ਗਏ ਹੈਗੇ।
ਇੱਕ ਹਿਸਾਬ ਦੇ?
ਹਾਂਜੀ।
ਕਿੰਨੇ ਦਿਨ ਹੋ ਗਏ ਬੇਘਰ ਹੋਇਆਂ ਨੂੰ? ਮਹੀਨਾ ਲਗਭਗ?
ਇੱਕ ਮਹੀਨਾ ਹੋ ਗਿਆ।
ਇੱਕ ਮਹੀਨਾ ਹੋ ਗਿਆ।
ਹਾਂਜੀ।
ਠੀਕ ਹੈ। ਪਸ਼ੂ ਕਿੰਨੇ ਆ ਜੀ ਤੁਹਾਡੇ?
ਪਸ਼ੂ ਛੇ ਕੁ ਹੈਗੇ ਆ। ਹਾਂਜੀ।
ਛੇ ਪਸ਼ੂ ਆ।
ਹਾਂਜੀ।
ਠੀਕ ਹੈ। ਤੇ ਚਾਰਾ ਚੂਰਾ ਬਚਿਆ ਤੂੜੀ ਤਾੜੀ ਕਿ ਉਹ ਵੀ ਗਈ ਜੀ?
ਤੂੜੀ ਮਗਰਲੇ ਬੰਨੇ ਕਮਰਿਆਂ ਦੇ।
ਅੱਛਾ ਜੀ।
ਕੁਛ ਇੱਧਰ ਅਗਲੇ ਬੰਨੇ ਖੁੱਡੀ ਦੇ ਵਿੱਚ ਪਾਈ ਸੀ।
ਠੀਕ ਹੈ।
ਉਹ ਰੁੜ੍ਹ ਗਈ, ਸਾਰੀ ਰੁੜ੍ਹ ਗਈ ਮਤਲਬ।
ਅੱਛਾ ਜੀ, ਨਹੀਂ ਬਚੀ।
ਨਹੀਂ ਬਚੀ।
ਠੀਕ ਹੈ ਜੀ। ਹੁਣ ਕੀ ਮੰਗ ਕੀ ਕਰਦੇ ਹੋ ਸਰਕਾਰ ਨੂੰ? ਸਰਕਾਰ ਨੂੰ ਤੁਹਾਡੇ ਤੱਕ ਪਹੁੰਚ ਕੀਤੀ ਹੈ ਜਾਂ ਨਹੀਂ ਕੀਤੀ, ਜਾਂ ਮੰਗ ਕੀ ਰੱਖੋਗੇ ਅੱਗੇ?
ਮੰਗ ਇਹੀ ਕਰਦੇ ਹਾਂ ਵੀ ਸਾਨੂੰ ਬਾਰ-ਬਾਰ ਸਾਲ ਪਿੱਛੇ ਪਾਣੀ ਆ ਜਾਂਦਾ, ਇਹਦਾ ਗਾਂਹ ਫੇਰ ਮੁਸੀਬਤ ਹੀ ਆ, ਮਤਲਬ ਪਤਾ ਕੋਈ ਨਹੀਂ ਗਾ।
ਜੀ, ਜੀ।
ਠੀਕ ਹੈ ਨਾ?
ਜੀ।
ਅਸੀਂ ਆਨੇ ਵੀ ਇੱਥੋਂ ਬਾਹਰ ਨਿਕਲ ਜਾਈਏ ਅਸੀਂ।
ਜੀ।
ਵੀ ਇਹੋ ਜਿਹਾ ਮਤਲਬ ਜਿਹੜਾ ਦੁੱਖ ਵੇਖਣਾ ਉਹ ਨਾ ਵੇਖਿਆ ਜਾਵੇ।
ਨਾ ਵੇਖਿਆ ਜਾਵੇ।
ਤੇ ਕੋਈ ਕੁਛ ਆਪਦੇ ਕੋਲ ਕਰਕੇ ਕੋਈ ਸਰਕਾਰ ਸਾਨੂੰ ਕੋਈ ਸਹਾਇਤਾ ਕਰੇ ਜਾਂ ਕੋਈ, ਹੈ ਨਾ, ਕੋਈ ਵੀ ਮਤਲਬ ਸੰਸਥਾ ਹੈ।
ਜੀ। ਤੇ ਜਦ ਯਕਦਮ ਤੁਸੀਂ ਕਹਿ ਰਹੇ ਹੋ ਪਾਣੀ ਆਇਆ ਤੇ ਸਰਕਾਰ ਨੇ ਕੋਈ ਕੱਢਿਆ ਤੁਹਾਨੂੰ ਬਾਹਰ ਕਿ ਆਪਣੇ ਆਪ ਹੀ ਤੁਸੀਂ ਨਿਕਲੇ ਹੋ ਜਾਂ ਬੱਚੇ?
ਹਾਂਜੀ।
ਕਿਸੇ ਨੇ ਨਹੀਂ ਸਹਾਇਤਾ ਨਹੀਂ ਕਿਸੇ ਨੇ ਵੀ ਕੀਤੀ।
ਕਿਸੇ ਨੇ ਨਹੀਂ ਕੀਤੀ?
ਆਪ ਹੀ ਮਤਲਬ ਨਿਕਲੇ ਬਾਹਰ।
ਠੀਕ ਹੈ।
ਹਾਂਜੀ, ਪਾਣੀ ਥੋੜ੍ਹਾ ਥੋੜ੍ਹਾ ਮਤਲਬ ਪਈ ਤੇ ਹੋ ਗਿਆ ਵਾਹਵਾ। ਤੇ ਉਹ ਤਾਂ ਅਸੀਂ ਮਾਲ ਡੰਗਰ ਖੋਲ ਕੇ ਬੰਨ ਤੇ ਬੰਨ ਲਿਆ, ਫਿਰ ਬੰਨ ਥੋੜ੍ਹਾ ਲਾਗੇ ਪੈਂਦਾ ਲਾਗੇ।
ਠੀਕ ਹੈ। ਠੀਕ ਹੈ ਜੀ।
ਤਾਂ ਕਰਕੇ ਫਿਰ ਛੇਤੀ ਨਿਕਲ ਗਏ ਅਸੀਂ ਬਾਹਰ।
ਠੀਕ ਹੈ ਜੀ।
ਹਾਂਜੀ।
ਤੇ ਸਮਾਜ ਸੇਵੀਆਂ ਤੋਂ ਇਹੋ ਮੰਗ ਕਰੋਗੇ ਕਿ ਜਿਹੜਾ ਸੁਰੱਖਿਅਤ ਥਾਂ ਤੇ ਕੋਈ ਜਗ੍ਹਾ ਲੈ ਕੇ ਦਿੱਤੀ ਜਾਵੇ ਜਾਂ ਕੋਈ ਵੀ ਤੁਹਾਡਾ ਰਹਿਣ ਬਸੇਰਾ ਬਣਾਇਆ ਜਾਵੇ?
ਹਾਂਜੀ, ਹਾਂਜੀ।
ਠੀਕ ਹੈ ਜੀ। ਸਰਕਾਰ ਤੱਕ ਵੀ ਇਹੋ?
ਹਾਂਜੀ, ਇਹੋ ਬੇਨਤੀ ਸਾਡੀ ਹੈ ਵੀ ਸਾਨੂੰ ਮਤਲਬ ਵੀ ਇੱਥੋਂ ਮਤਲਬ ਵੀ ਝੰਜਟ ਦੇ ਵਿੱਚੋਂ ਅਸੀਂ ਬਾਹਰ ਨਿਕਲ ਕੇ ਆਪਦਾ ਕੋਈ ਸੁੱਖ ਦੀ ਜ਼ਿੰਦਗੀ ਬਤੀਤ ਕਰ ਸਕੀਏ।
ਠੀਕ।
ਇੱਥੇ ਸਾਡੀ ਜੂਨ ਖਰਾਬ ਹੋਈ ਪਈ ਇੱਥੇ।
ਜੀ।
ਪਾਣੀ ਸਾਨੂੰ ਤਿੰਨ ਚਾਰ ਅੱਗੇ ਵੀ ਦੋ ਆਏ ਸੀ।
ਜੀ।
23 'ਚ ਆਇਆ, 25 'ਚ ਫੇਰ ਆ ਗਿਆ।
ਜੀ।
ਤੇ ਉਦੋਂ ਪਹਿਲਾਂ ਵੀ 8-10 ਸਾਲ ਪਹਿਲਾਂ ਵੀ ਆਇਆ।
ਜੀ।
ਤੇ ਇਹ ਸਾਡਾ ਜ਼ਮੀਨ ਦੇ ਬਰਾਬਰ ਹੀ ਘਰ ਆ, ਮਤਲਬ ਕੋਈ ਜ਼ਿਆਦਾ ਉੱਚਾ ਨਹੀਂ ਹੈਗਾ।
ਜੀ।
ਤੇ ਸਾਨੂੰ ਮਾਲ ਡੰਗਰ ਦਾ, ਜੀਆਂ ਦਾ ਸਾਨੂੰ ਬਹੁਤ ਔਖਾ, ਸਮਾਨ ਕੱਢ ਕੇ ਸਾਨੂੰ ਬਾਹਰ ਕੱਢਣਾ ਰੱਖਣਾ ਪੈਂਦਾ।
ਟੁੱਟ ਭੱਜ ਵੀ ਹੁੰਦੀ।
ਟੁੱਟ ਭੱਜ ਹੋ ਜਾਂਦੀ। ਹੁਣ
ਹੁਣ ਕਿੰਨਾ ਕੁ ਨੁਕਸਾਨ ਹੋਇਆ? ਪਾਣੀ ਕੀ ਸਮੱਗਰੀ ਸਭ ਬਚੀ ਹੈ ਕੋਈ ਵੇਖੀ ਜਾਂ ਨਹੀਂ ਵੇਖੀ?
ਕਣਕ ਆਵੇ ਮਾੜਾ ਇੱਧਰ
ਕਣਕ ਬਾਹਰ ਕੱਢ ਲਈ?
ਨਹੀਂ, ਆਹ ਡਰੰਮਾਂ ਵਿੱਚ ਹੀ ਰੱਖੇ ਆ।
ਹਾਂਜੀ।
ਡਰੰਮ।
ਕੈਮਰਾ ਕਰਕੇ ਜ਼ਰੂਰ ਅੱਗੇ ਮੰਜਾ ਬੇਸ਼ੱਕ ਜ਼ਰੂਰ ਆ ਜਿਹੜਾ ਲੱਗ ਚੱਲਿਆ।
ਡਰੰਮ ਹੈਗੇ ਇੱਧਰ।
ਸੋ ਦੇ ਸਾਰਾ ਸਾਰਾ ਹੀ ਜਿੰਨਾ ਵੀ ਜਿਹੜਾ ਕਹਿ ਸਕਦੇ ਹਾਂ ਇੱਕ ਇੱਕ ਵਸਤੂ ਜਿਹੜੀ ਜੋੜੀ ਹੋਈ ਏ ਸਾਰੀ ਉੱਚੇ ਥਾਂ 'ਤੇ ਜ਼ਰੂਰ ਰੱਖੀ ਗਈ ਸੀ, ਪਰ ਅੱਜ ਜਿਹੜੇ ਹਾਲਾਤ ਇਸ ਹੜ੍ਹ ਨੇ ਗੰਭੀਰ ਕੀਤੇ ਨੇ ਉਹ ਚਿੰਤਾਜਨਕ ਜ਼ਰੂਰ ਹੈਗੇ ਨੇ। ਜਿਹੜੇ ਪਰਿਵਾਰ ਬੇਸ਼ੱਕ ਜਿਹੜਾ ਜ਼ਿਮੀਂਦਾਰ ਪਰਿਵਾਰ ਹੈਗਾ, ਪਰ ਛੋਟਾ ਜਿਹੜਾ ਕਿਸਾਨ ਇੱਕ ਕਿੱਲੇ ਦਾ ਮਾਲਕ ਅੱਜ ਤਰ੍ਹਾਂ ਤਰ੍ਹਾਂ ਜਿਹੜਾ ਆਪਣਾ ਰੋਸ ਪ੍ਰਗਟ ਕਰ ਰਿਹਾ ਹੈ। ਇਸ ਹੜ੍ਹ ਦੀ ਲਪੇਟ ਦੇ ਵਿੱਚ ਜਿਹੜਾ ਆਪਣੇ ਪਰਿਵਾਰ ਨੂੰ, ਮਾਲ ਡੰਗਰ ਨੂੰ ਤਾਂ ਬਾਹਰ ਜ਼ਰੂਰ ਕੱਢ ਸਕਿਆ, ਪਰ ਜਿਹੜੀਆਂ ਆਪਣੀ ਮਿਹਨਤ ਦੇ ਨਾਲ ਸਮੱਗਰੀਆਂ ਜੋੜੀਆਂ ਹੋਈਆਂ ਸੀ, ਰਾਹਤ ਜੋੜੀ ਹੋਈ ਸੀ, ਉਹ ਇਸ ਹੜ੍ਹ ਦੀ ਲਪੇਟ ਦੇ ਵਿੱਚ ਆ ਗਈ। ਘਰ ਜਿਹੜਾ ਪੂਰੀ ਤਰ੍ਹਾਂ ਜਿਹੜਾ ਕਹਿ ਸਕਦੇ ਹਾਂ ਕਿ ਬੰਜਰ ਬਣ ਚੁੱਕਿਆ। ਖੰਡਰਾਂ ਦਾ ਹਾਲਾਤ ਜ਼ਰੂਰ ਤੁਹਾਡੇ ਨਾਲ ਸਾਂਝੀ ਕਰ ਦਾਂਗੇ। ਦੇਖ ਸਕਦੇ ਹੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਇਸ ਪਰਿਵਾਰ ਦੀ ਕਿਸੇ ਨਾ ਕਿਸੇ ਤਰ੍ਹਾਂ ਕੋਈ ਮਦਦ ਹੋ ਸਕੇ। ਇਹਨਾਂ ਦਾ ਜਿਹੜਾ ਸੰਪਰਕ ਨੰਬਰ ਹੈਗਾ ਹੈ, ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ ਕਿ ਸੰਪਰਕ ਨੰਬਰ ਹੈਗਾ ਹੈ। ਸਰਦਾਰ ਸੁਖਵਿੰਦਰ ਸਿੰਘ ਜੀ ਨਾਲ ਸੰਪਰਕ ਨੰਬਰ ਕਰਕੇ ਤੁਸੀਂ ਜ਼ਰੂਰ ਜਿੰਨੀ ਵੀ ਮਦਦ ਹੋਏ ਜ਼ਰੂਰ ਪਹੁੰਚਾਣੀ। ਹਾਲਾਤ ਕਾਫੀ ਗੰਭੀਰ ਨੇ, ਚਿੰਤਾਜਨਕ ਨੇ। ਸੋ ਤਸਵੀਰਾਂ ਵੱਧ ਤੋਂ ਵੱਧ ਸਾਡਾ ਫਰਜ਼ ਬਣਦਾ ਕਿ ਅਸੀਂ ਸ਼ੇਅਰ ਕਰੀਏ, ਆਪਣੇ ਕਮੈਂਟ ਜ਼ਰੂਰ ਕਰਿਓ, ਵਾਹਿਗੁਰੂ ਅੱਗੇ ਅਰਦਾਸ ਕਰਿਓ ਕਿ ਇਹਨਾਂ ਪਰਿਵਾਰਾਂ ਦੇ ਹਾਲਾਤ ਜ਼ਰੂਰ ਜਲਦੀ ਜਿਹੜਾ ਸੁਧਰ ਜਾਣ ਤਾਂ ਕਿ ਇਹ ਦੁਬਾਰਾ ਮੁੜ ਸੁਰਜੀਤ ਹੋ ਸਕਣ। ਸੋ ਸਾਡੇ ਨਾਲ ਬਣੇ ਰਹਿਣ ਲਈ ਧੰਨਵਾਦ।